ਅੱਜ ਇਸ ਵਕਤ ratwara sahib ਬਣਿਆ ਹੈ। ਉਸ ਵੇਲੇ ਇੱਥੇ ਪ੍ਰੇਮੀ ਹੈ, ਸੇਵਾ ਕਰਦਾ ਹੈ, ਸੰਗਤ ਦੇ ਅੰਦਰ ਫਿਲਮਾਂ ਦਿਖਾਉਂਦਾ ਹੈ, ਦਰਸ਼ਨ ਸਿੰਘ। ਇਹ ਬੀਬੀ ਜੀ ਨੂੰ ਆ ਕੇ ਕਹਿਣ ਲੱਗਿਆ, ਕਹਿੰਦਾ ਬੀਬੀ ਜੀ ਮੇਰੇ ਸਰੀਰ ਦੇ ਉੱਤੇ ਸਾਰੇ ਖਾਜ ਪਈ ਹੋਈ ਹੈ, ਹਟਦੀ ਨਹੀਂ ਹੈ, ਮੈਂ ਬਹੁਤ ਇਲਾਜ ਕਰੇ ਨੇ, ਆਹ ਦੇਖੋ ਕਿਸ ਤਰ੍ਹਾਂ ਦੇ ਨਾਲ ਖਰਾਬ ਹੋਇਆ ਸਰੀਰ। ਇਹ ਕਹਿਣ ਲੱਗੇ ਦਰਸ਼ਨ ਸਿੰਘ ਆ, ਇੱਥੇ ਹੁਣ ਸੰਗਤਾਂ ਦੇ ਚਰਨ ਪੈ ਰਹੇ ਨੇ, ਵਾਹਿਗੁਰੂ ਨਾਲ ਜੁੜ ਕੇ ਸੇਵਾ ਕਰ ਰਹੇ ਨੇ, ਕਿਉਂਕਿ ਇਹਦੇ ਵਿੱਚ ਭੇਤ ਹੋਇਆ ਕਰਦਾ। ਸੰਗਤ ਦੀ ਧੂੜ ਕਿਉਂ ਪਵਿੱਤਰ ਹੁੰਦੀ ਹੈ? ਉਹ ਜਦੋਂ ਸੇਵਾ ਕਰਦੇ ਨੇ ਨਿਸ਼ਕਾਮਤਾ ਦੇ ਨਾਲ, ਹਰੀ ਦਾ ਜਸ ਸੁਣਦੇ ਨੇ ਨਿਸ਼ਕਾਮਤਾ ਦੇ ਨਾਲ, ਤਾਂ ਇਹ ਬੰਦੇ ਦਾ ਚਿੱਤ ਜਿਹੜਾ ਉਹ ਪਰਮੇਸ਼ਰ ਦੇ ਨਾਲ, ਜੇ ਸਾਇੰਟੀਫਿਕ ਬੋਲੀ ਚ ਬੋਲਣਾ ਹੈ ਤਾਂ ਇਹ ਛੋਟੀ ਐਨਰਜੀ, ਬੁਝਿਆ ਹੋਇਆ ਜਿਹੜਾ ਹੈ ਦੀਵਾ, ਉਹ ਸੁਪਰ ਐਨਰਜੀ ਉਹਦੇ ਵਿੱਚ ਪ੍ਰਵੇਸ਼ ਕਰ ਜਾਂਦੀ ਹੈ ਅਕਾਲ ਪੁਰਖ ਦੀ। ਉਹ ਇੰਨੀ ਪਵਿੱਤਰ ਹੈ ਤੇ ਜਿਸ ਥਾਂ ਦੇ ਉੱਤੇ ਉਹ ਬੰਦਾ ਬੈਠਾ ਹੈ ਉਹ ਥਾਂ ਪਵਿੱਤਰ ਹੋ ਜਾਇਆ ਕਰਦੀ ਹੈ। ਜਿੱਥੇ ਉਹਦੇ ਚਰਨ ਲੱਗੇ ਨੇ ਉਹ ਥਾਂ ਪਵਿੱਤਰ ਹੋ ਜਾਂਦਾ ਹੈ। ਇਹ ਕਹਿਣ ਲੱਗੇ ਦੇਖ ਕਿੰਨੀਆਂ ਸੰਗਤਾਂ ਫਿਰਦੀਆਂ ਹੈ ਤੇ ਸੰਗਤ ਦੇ ਅੰਦਰ ਪਰਮੇਸ਼ਰ ਨਾਲ ਜੁੜੇ ਹੋਏ ਵੀ ਬੰਦੇ ਹੁੰਦੇ ਨੇ, ਜੇ ਆਪਾਂ ਨੂੰ ਤਾਂ ਪਤਾ ਨਹੀਂ, ਪਤਾ ਨਹੀਂ ਕਿਹੜਾ ਬਾਦਸ਼ਾਹ ਇਹਨਾਂ 'ਚ ਤੁਰਿਆ ਫਿਰਦਾ ਵੀ ਤੂੰ ਐਂ ਕਰ ਕੱਪੜੇ ਲਾਹ ਕੇ ਇੱਥੇ ਲੇਟਣ ਲੱਗ ਜਾ। ਕਹਿੰਦਾ ਮੈਨੂੰ ਸੰਗ ਲੱਗਦੀ ਹੈ, ਲੋਕ ਕੀ ਕਹਿਣਗੇ। ਇਹ ਕਹਿੰਦੇ ਜਦੋਂ ਸਾਰੇ ਚਲੇ ਜਾਣਗੇ ਰਾਤ ਨੂੰ ਲਿਟ ਲਈ ਭਾਈ। ਦੋ ਦਿਨ ਉਹ ਲਿਟਿਆ, ਦੋ ਦਿਨ ਤੇ ਬਾਅਦ ਆਇਆ ਇਹਨਾਂ ਕੋਲ, ਕਹਿੰਦਾ ਵੀ ਜੀ, ਕਹਿੰਦਾ ਬੜਾ ਅਚਰਜ ਬਾਤ ਹੋਇਆ। ਕਹਿੰਦੇ ਕੀ ਗੱਲ? ਕਹਿੰਦਾ ਮੇਰੀ ਤਾਂ ਸਾਰੀ ਖਾਜ ਹਟ ਗਈ। ਉਹ ਚਰਨ ਧੂੜ ਦੀ ਬਰਕਤ ਹੈ, ਇੱਕ ਨਹੀਂ ਹੈ। ਇੱਥੇ ਭਾਈ ਜਰਨੈਲ ਸੋਹਣੀ ਬੈਠੇ ਨੇ, ਸਰੀਰ ਫਟ ਗਿਆ ਸਮਝ ਲਓ, ਲੱਤਾਂ ਪੈਰ ਤੇ ਹੱਥ ਜਿਵੇਂ ਸਿਆੜ ਕੱਢੇ ਹੁੰਦੇ ਨੇ ਐ ਨਿਕਲ ਗਏ। ਡਾਕਟਰ ਘਬਰਾ ਗਏ ਵੀ ਕਿਹੜੀ ਮੱਲਮ ਲਾਈਏ, ਤਾਂ ਫਟਦਾ ਜਾਂਦਾ ਮਾਸ ਸਾਰਾ ਹੀ। ਉਸ ਵੇਲੇ ਆਏ, ਆ ਕੇ ਬੜਾ ਉਦਾਸ ਕਹਿਣ ਲੱਗਿਆ ਵੀ ਕੋਈ ਇਲਾਜ ਨਹੀਂ, ਕੋਈ ਡਾਕਟਰ ਨਹੀਂ ਹਾਮੀ ਭਰਦਾ, ਮੈਂ ਕੀ ਕਰਾਂ, ਬਹੁਤ ਉਦਾਸ ਹੋ ਗਿਆ। ਤੇ ਉਸ ਵੇਲੇ ਇਹਨਾਂ ਨੇ ਸਹਿ ਸੁਭਾਅ ਕਹਿਤਾ, ਕਹਿੰਦੇ ਐਂ ਕਰ, ਜਿੱਥੇ ਸਿੰਘ ਇਸ਼ਨਾਨ ਕਰਦੇ ਨੇ ਨਾ, ਉਹ ਜਿਹੜਾ ਪਾਣੀ ਜਾਂਦਾ ਧਰਤੀ ਨਾਲ ਬਣ ਕੇ ਗਾਰਾ ਬਣ ਜਾਂਦਾ, ਉਹ ਗਾਰਾ ਮਲ ਲੈ। ਗਾਰੇ ਦੇ ਵਿੱਚ ਤਾਂ ਐਲਰਜੀ ਹੁੰਦੀ ਹੈ, ਸਾਬਣ ਹੁੰਦਾ, ਹੋਰ ਬੇਅੰਤ ਚੀਜ਼ਾਂ ਹੁੰਦੀਆਂ, ਸਾਰਿਆਂ ਦੀ ਮੈਲ ਹੁੰਦੀ ਹੈ, ਪਤਾ ਨਹੀਂ ਕਿਹੀ ਜਿਹੀ ਬਿਮਾਰੀ ਵਾਲਾ ਹੋਵੇ। ਲੇਕਿਨ ਅਜੀਬ ਬਾਤ ਹੋਈ, ਤਿੰਨ ਦਿਨ ਤੋਂ ਬਾਅਦ ਸਾਰੇ ਹੱਥ ਵੀ ਠੀਕ, ਪੈਰ ਵੀ ਠੀਕ।
ਵਜ੍ਹਾ ਕੀ ਹੈ? ਜਦੋਂ ਪਰਮੇਸ਼ਰ ਨਹਾਉਂਦਾ ਹੈ ਬੰਦਾ, ਇਸ਼ਨਾਨ ਕਰਦਾ, ਵਾਹਿਗੁਰੂ ਨਾਲ ਸੁਰਤ ਜੁੜਦੀ ਹੈ ਇੱਕ ਵਾਰੀ ਉਹਦੀ, ਉਸ ਵੇਲੇ ਇੰਨੀ ਪਵਿੱਤਰਤਾ ਆ ਜਾਂਦੀ ਹੈ ਕਿ ਉਹ ਇੱਕ ਤਰ੍ਹਾਂ ਦੀ ਰਸਾਇਣ ਬਣ ਜਾਂਦੀ ਹੈ। ਤੀਸਰੇ ਦਿਨ ਬਿਲਕੁਲ ਰਾਜੀ ਹੋ ਗਿਆ। ਉਹ ਤੇ ਬਾਅਦ ਕਈ ਬੀਬੀਆਂ ਆਈਆਂ ਸੀ ਕਿ ਜਿੱਥੇ ਸਿੰਘ ਭਾਈ ਇਸ਼ਨਾਨ ਕਰਦੇ ਆ ਉੱਥੇ ਜਾ ਕੇ ਗਾਰਾ ਮਾਰ ਲਓ, ਉਹ ਠੀਕ ਹੋ ਜਾਂਦੀ ਹੈ। ਐਵੇਂ ਨਹੀਂ ਮਹਾਰਾਜ ਨੇ ਕਿਹਾ ਵੀ ਉਹਦੀ ਚਰਨ ਜੇ ਚਰਨਾਂ ਦੀ ਜੇ ਧੂੜੀ ਮਿਲ ਜਾਵੇ ਕਿੱਡਾ ਬੜਾ ਫਲ ਪ੍ਰਾਪਤ ਹੁੰਦਾ ਹੈ। ਇਸ ਤਰ੍ਹਾਂ ਫਰਮਾਨ ਕਰਦੇ।
ਭਵ ਸਾਗਰੋਂ ਪਾਰ ਹੋ ਜਾਵੇ, ਧੂੜੀ ਲੈ ਕੇ ਸਾਧੂਆਂ ਦੀ। ਸਾਗਰੋਂ ਪਾਰ ਹੋ ਜਾਵੇ, ਧੂੜੀ ਲੈ ਕੇ ਸਾਧੂਆਂ ਦੀ।